ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਇੱਕ ਪਾਸੇ ਤਾਂ ਕਿਸਾਨ ਜਥੇਬੰਦੀਆਂ ਆਪਣੀਆਂ ਫਸਲਾਂ ਦੇ ਲਈ ਮਿਨੀਮਮ ਸਪੋਰਟ ਪ੍ਰਾਈਸ ਦੀ ਮੰਗ ਨੂੰ ਲੈ ਕੇ ਲਗਾਤਾਰ ਅੰਦੋਲਨ ਕਰ ਰਹੀਆਂ ਹਨ ਅਤੇ ਕੇਂਦਰ ਸਰਕਾਰ ਕੋਈ ਵੀ ਹੱਥ ਪੱਲਾ ਹੀ ਨਹੀਂ ਫੜਾ ਰਹੀ। ਮਰਨ ਵਰਤ ਰੱਖਿਆ ਗਿਆ, ਸਾਲ ਭਰ ਤੋਂ ਬਾਰਡਰਾਂ ਤੇ ਬੈਠਣ ਤੋਂ ਬਾਅਦ ਮਸਾਂ ਇੱਕ ਮੀਟਿੰਗ ਦੇ ਲਈ ਕੇਂਦਰ ਸਰਕਾਰ ਰਾਜ਼ੀ ਹੋਈ ਹੈ ਤੇ ਦੂਜੇ ਪਾਸੇ ਮੰਗਲਵਾਰ ਨੂੰ ਇੱਕ ਸੰਸਦੀ ਕਮੇਟੀ ਨੇ ਇਸ ਗੱਲ ਦੀ ਸਿਫਾਰਿਸ਼ ਕਰ ਦਿੱਤੀ ਹੈ ਕਿ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਦੇ ਲਈ ਫਸਲਾਂ ਦੀ MSP ਦੀ ਤਰਜ਼ ਦੇ ਉੱਤੇ ਹੀ ਕੋਈ ਅਜਿਹਾ ਢੰਗ ਤਰੀਕਾ ਅਪਣਾਉਣਾ ਚਾਹੀਦਾ ਹੈ ਜਿਸ ਨਾਲ ਪਰਾਲੀ ਦਾ ਵੀ ਘੱਟੋ ਘੱਟ ਮੁੱਲ ਤੈਅ ਕੀਤਾ ਜਾ ਸਕੇ। ਮੰਗਲਵਾਰ ਨੂੰ ਰਾਜ ਸਭਾ ਦੇ ਵਿੱਚ ਪੇਸ਼ ਕੀਤੀ ਇਸ ਰਿਪੋਰਟ ਵਿੱਚ ਕਮੇਟੀ ਨੇ ਕਿਹਾ, ਕਿਸਾਨਾਂ ਨੂੰ ਪਰਾਲੀ ਨੂੰ ਵੇਚਣ ਅਤੇ ਗਰੰਟੀਸ਼ੁਦਾ ਪੈਸੇ ਜਾਂ ਗਰੰਟੀਸ਼ੁਦਾ ਕਮਾਈ ਮਿਲਣੀ ਚਾਹੀਦੀ ਹੈ, ਠੀਕ ਉਸੇ ਤਰਜ਼ ਤੇ ਜਿਵੇਂ ਕਿ MSP ਦਾ ਫਾਰਮੂਲਾ ਤੈਅ ਹੁੰਦਾ ਹੈ। ਇਸ ਕਮੇਟੀ ਨੇ ਅੱਗੇ ਵਧਦੇ ਹੋਏ ਹੋਰ ਸਿਫਾਰਸ਼ਾਂ ਵੀ ਕੀਤੀਆਂ ਕਿ ਪਰਾਲੀ ਦੇ ਭਾਅ ਦੇ ਮਾਪਦੰਡ ਹਰ ਸਾਲ ਸੀਜ਼ਨ ਤੋਂ ਪਹਿਲਾਂ ਉਹਨਾਂ ਦੀ ਸਮੀਖਿਆ ਕੀਤੀ ਜਾਵੇ ਤੇ ਇਸ ਨੂੰ ਨੋਟੀਫਾਈ ਵੀ ਕੀਤਾ ਜਾਵੇ। ਇਸ ਨਾਲ ਇਹ ਯਕੀਨੀ ਬਣਾਇਆ ਜਾ ਸਕੇਗਾ ਕਿ ਕਿਸਾਨਾਂ ਦਾ ਜੋ ਖਰਚਾ ਆਉਂਦਾ ਹੈ ਇਸ ਰਹਿੰਦ ਖੂੰਹਦ ਨੂੰ ਸੰਭਾਲਣ ਦਾ, ਜਿਸ ਵਿੱਚ ਲੇਬਰ ਦੀ ਕੀਮਤ ਸ਼ਾਮਲ ਹੈ, ਮਸ਼ੀਨਰੀ ਵੀ ਸ਼ਾਮਲ ਹੈ, ਉਸ ਦੇ ਭਾਅ ਦੇ ਵਿੱਚ ਇਹਦਾ ਪ੍ਰਤੀਬਿੰਬ ਜਿਹੜਾ ਹੈ ਉਹ ਝਲਕਦਾ ਹੋਣਾ ਚਾਹੀਦਾ ਹੈ। ਹਰ ਸਾਲ ਸਿਆਲਾਂ ਦੇ ਵਿੱਚ ਠੰਡ ਦਾ ਮੌਸਮ ਜਦੋਂ ਹੁੰਦਾ ਹੈ, ਦਿੱਲੀ ਦੀ ਹਵਾ ਬਹੁਤ ਹੀ ਖਤਰਨਾਕ ਰੂਪ ਧਾਰਨ ਕਰ ਜਾਂਦੀ ਹੈ, ਜਿਸ ਦੇ ਕਈ ਕਾਰਨ ਹਨ, ਜਿਵੇਂ ਕਿ ਮੌਸਮ ਦੇ ਵਿੱਚ ਜਿਹੜਾ ਲਗਾਤਾਰ ਬਦਲਾਅ ਆ ਰਿਹਾ ਹੈ, ਜਿਹਨੂੰ ਕਲਾਈਮੇਟ ਚੇਂਜ ਆਪਾਂ ਕਹਿੰਦੇ ਹਾਂ, ਗੱਡੀਆਂ ਦਾ ਧੂੰਆਂ, ਦੀਵਾਲੀ ਦੇ ਪਟਾਕੇ, ਪਰਾਲੀ ਦਾ ਜਲਣਾ ਅਤੇ ਹੋਰ ਵੀ ਕਈ ਲੋਕਲ ਪ੍ਰਦੂਸ਼ਣ ਦੇ ਕਾਰਨ ਹੁੰਦੇ ਨੇ, ਪਰ ਰੌਲਾ ਹਮੇਸ਼ਾ ਹੀ ਪਰਾਲੀ ਦਾ ਪਾਇਆ ਜਾਂਦਾ ਰਿਹਾ ਹੈ। ਇਸ ਪਰਾਲੀ ਸਾੜਨ ਦੇ ਕੇਸ ਜਿਹੜੇ ਨੇ, ਇਹ ਵੀ ਜ਼ਿਆਦਾਤਰ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦੇ ਹਿੱਸੇ ਹੀ ਆਉਂਦੇ ਨੇ, ਜੋ ਕਿ ਅਗਲੀ ਫਸਲ ਦੇ ਲਈ ਆਪਣੇ ਖੇਤਾਂ ਨੂੰ ਛੇਤੀ ਤਿਆਰ ਕਰਨ ਵਾਸਤੇ ਪਰਾਲੀ ਨੂੰ ਸਾੜਦੇ ਹਨ। ਕੇਂਦਰ ਸਰਕਾਰ ਵੱਲੋਂ ਵੀ ਇਸ ਪਰਾਲੀ ਦੇ ਪ੍ਰਬੰਧਨ ਲਈ ਕਈ ਮਸ਼ੀਨਾਂ ਤੇ ਲਗਾਤਾਰ ਸਬਸਿਡੀ ਦਿੱਤੀ ਜਾਂਦੀ ਰਹੀ ਹੈ, ਜਿਵੇਂ ਕਿ ਹੈਪੀ ਸੀਡਰ ਹੋ ਗਏ, ਰੋਟਾਵੇਟਰ ਹੋ ਗਏ ਜਾਂ ਹੁਣ ਪਰਾਲੀ ਮਲਚਰ ਨੇ, ਪਰ ਬਹੁਤੇ ਕਿਸਾਨ ਤੇਲ ਦੀ ਜ਼ਿਆਦਾ ਖਪਤ ਦਾ ਖਰਚਾ ਹੋਣ ਕਰਕੇ ਇਹਨਾਂ ਮਸ਼ੀਨਾਂ ਦਾ ਇਸਤੇਮਾਲ ਨਹੀਂ ਕਰਦੇ।
ਕਈ ਕਿਸਾਨ ਪਰਾਲੀ ਨੂੰ ਬਾਇਓਮਾਸ ਪਲਾਂਟਾਂ ਤੇ ਜਾਂ ਬੋਇਲਰਾਂ ਨੂੰ ਵੀ ਵੇਚਦੇ ਹਨ, ਪਰ ਉੱਥੇ ਵੀ ਹਰ ਵਾਰ ਜਿਹੜੇ ਮੁੱਲ ਨੇ, ਭਾਅ ਨੇ, ਉਹ ਤੈਅ ਨਹੀਂ ਹੁੰਦੇ, ਸਟੈਂਡਰਡ ਨਹੀਂ ਹੁੰਦੇ। ਕਦੇ ਉਹ ਜਿਹੜੇ ਮੁੱਲ ਨੇ ਉਹ ਵੱਧਦੇ ਨੇ, ਕਦੇ ਘਟਦੇ ਨੇ। ਸੋ ਇਸ ਤਰ੍ਹਾਂ ਬਦਲਾਅ ਆਉਂਦੇ ਰਹਿੰਦੇ ਨੇ, ਜਿਹਦੇ ਕਰਕੇ ਸਟੈਡੀ ਇਨਕਮ ਇਹਨਾਂ ਕਿਸਾਨਾਂ ਨੂੰ ਨਹੀਂ ਮਿਲ ਸਕਦੀ। ਇਸੇ ਲਈ ਸੰਸਦੀ ਕਮੇਟੀ ਨੇ Commission for Air Quality Management, CAQM, ਇਹ ਸੰਸਥਾ ਹੈ ਜੋ ਦਿੱਲੀ ਦੇ NCR ਇਲਾਕੇ ਦੇ ਵਿੱਚ ਪ੍ਰਦੂਸ਼ਣ ਤੇ ਨਿਗਰਾਨੀ ਰੱਖਦਾ ਹੈ, ਇਸ ਦੇ ਨਾਲ ਮਿਲ ਕੇ ਅਜਿਹੀ ਵਿਧੀ ਤਿਆਰ ਕਰਨ ਨੂੰ ਕਿਹਾ ਹੈ ਜਿਸ ਨਾਲ ਪਰਾਲੀ ਦੇ ਘੱਟੋ ਘੱਟ ਮੁੱਲ ਦਾ ਇੱਕ ਮਾਪਦੰਡ ਬਣਾਇਆ ਜਾ ਸਕੇ। ਸੰਸਦੀ ਕਮੇਟੀ ਨੇ ਰਾਜ ਸਭਾ ਦੇ ਵਿੱਚ ਕੀ ਕੀ ਸਿਫਾਰਸ਼ਾਂ ਰੱਖੀਆਂ ਨੇ ਇਸ ਪੂਰੀ ਕਮੇਟੀ ਨੇ, ਉਹ ਤੁਹਾਡੇ ਨਾਲ ਸਾਂਝ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਕਾਫੀ ਸਿਫਾਰਸ਼ਾਂ ਇਸ ਕਮੇਟੀ ਵੱਲੋਂ ਕੀਤੀਆਂ ਗਈਆਂ ਨੇ। ਹੁਣ ਉਹ ਮੰਨਿਆ ਉਹਨਾਂ ਨੂੰ ਜਾਵੇਗਾ ਜਾਂ ਨਹੀਂ ਮੰਨਿਆ ਜਾਵੇਗਾ, ਇਹ ਬਾਅਦ ਦੀ ਗੱਲ ਹੈ, ਪਰ ਸਿਫਾਰਸ਼ਾਂ ਕੀ ਨੇ ਉਹਦੇ ਨਾਲ ਤੁਹਾਡੀ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲੀ ਸਿਫਾਰਸ਼ ਤਾਂ ਇਹੀ ਹੈ ਕਿ ਫਸਲਾਂ ਦੀ ਜਿਵੇਂ MSP ਤੈਅ ਕੀਤੀ ਜਾਂਦੀ ਹੈ, ਉਸੇ ਤਰਜ਼ ਦੇ ਉੱਤੇ ਇੱਕ ਵਿਧੀ ਤਿਆਰ ਕੀਤੀ ਜਾਵੇ ਜਿਸ ਨਾਲ ਪਰਾਲੀ ਖਰੀਦਣ ਲਈ ਘੱਟੋ ਘੱਟ ਮੁੱਲ ਤੈਅ ਕੀਤਾ ਜਾ ਸਕੇ। ਦੂਸਰੀ ਸਿਫਾਰਿਸ਼ ਹੈ ਕਿ ਹਰ ਸਾਲ ਸੀਜ਼ਨ ਤੋਂ ਪਹਿਲਾਂ ਕੀਮਤਾਂ ਦੇ ਮਾਪਦੰਡ ਦੀ ਸਮੀਖਿਆ ਹੋਵੇ ਤੇ ਜਿਹੜਾ ਪਰਾਲੀ ਦਾ ਮੁੱਲ ਹੈ ਉਸ ਸਾਲ ਵਾਸਤੇ, ਉਸ ਸੀਜ਼ਨ ਵਾਸਤੇ, ਉਸ ਨੂੰ ਨੋਟੀਫਾਈ ਕੀਤਾ ਜਾਵੇ, ਪ੍ਰਕਾਸ਼ਿਤ ਕੀਤਾ ਜਾਵੇ। ਇਸ ਮੁੱਲ ਦੇ ਵਿੱਚ ਕਿਸਾਨਾਂ ਦੇ ਰਹਿੰਦ ਖੂੰਹਦ ਸੰਭਾਲਣ ਦੇ ਖਰਚੇ, ਜਿਸ ਵਿੱਚ ਲੇਬਰ ਤੇ ਮਸ਼ੀਨਰੀ ਦੇ ਖਰਚੇ ਨੇ, ਉਹ ਵੀ ਲਏ ਜਾਣੇ ਚਾਹੀਦੇ ਨੇ। ਉਹਨਾਂ ਨੂੰ ਜੋੜਿਆ ਜਾਣਾ ਚਾਹੀਦਾ ਹੈ। ਜਦੋਂ ਇਹ ਮੁੱਲ ਤੈਅ ਕੀਤਾ ਜਾਵੇ, ਇਹਦੀ ਕੈਲਕੂਲੇਸ਼ਨ ਹੋਵੇ, ਉਦੋਂ ਖਰਚੇ ਨੇ ਲੇਬਰ ਤੇ ਮਸ਼ੀਨਰੀ ਦੇ, ਉਹ ਨਾਲ ਉਹਦੇ ਵਿੱਚ ਇਨਕਲੂਡ ਕੀਤੇ ਜਾਣੇ ਚਾਹੀਦੇ। ਤੀਸਰਾ, ਉਹਨਾਂ ਨੇ ਕਿਹਾ ਕਿ ਸੂਬਿਆਂ ਨੂੰ ਕਿਹਾ ਗਿਆ ਹੈ ਕਿ ਉਹ ਛੇਤੀ ਪੱਕਣ ਵਾਲੀਆਂ ਜਿਹੜੀਆਂ ਝੋਨੇ ਦੀਆਂ ਕਿਸਮਾਂ ਨੇ ਉਸ ਨੂੰ ਉਤਸ਼ਾਹਿਤ ਕਰਨ, ਨਾ ਕਿ ਜ਼ਿਆਦਾ ਸਮੇਂ ਲੈਣ ਵਾਲੀਆਂ, ਜਿਵੇਂ ਕਿ ਪੂਸਾ 44 ਹੈ। ਅਜਿਹੀਆਂ ਕਿਸਮਾਂ ਨੂੰ ਨਹੀਂ ਬੀਜਣਾ ਚਾਹੀਦਾ, ਬਲਕਿ ਜਿਹੜੀਆਂ ਬਹੁਤ ਘੱਟ ਸਮੇਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀਆਂ ਨੇ, ਜਿਵੇਂ ਬਾਸਮਤੀ ਆਪਾਂ ਕਹਿੰਦੇ ਹਾਂ, ਬਹੁਤ ਘੱਟ ਸਮਾਂ ਲੈਂਦੀ ਹੈ, ਅਜਿਹੀਆਂ ਕਿਸਮਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਕਿਹਾ ਗਿਆ ਹੈ। ਲੌਂਗ ਰੇਂਜ ਜਾਂ ਲੌਂਗ ਡਿਊਰੇਸ਼ਨ ਵਾਲੀਆਂ, ਜਿਵੇਂ ਪੂਸਾ 44 ਹੈ, ਉਸ ਨੂੰ ਨਾ ਬੀਜਣ ਤੇ ਕਿਸਾਨਾਂ ਨੂੰ ਕਿਹਾ ਗਿਆ ਕਿ ਉਤਸ਼ਾਹਿਤ ਨਾ ਕੀਤਾ ਜਾਵੇ, ਛੋਟੀ ਡਿਊਰੇਸ਼ਨ ਵਾਲੀਆਂ ਨੂੰ ਹੀ ਉਤਸ਼ਾਹਿਤ ਕੀਤਾ ਜਾਵੇ। ਫਿਰ ਇੱਕ ਹੋਰ ਸਿਫਾਰਿਸ਼ ਕੀਤੀ ਗਈ ਹੈ ਕਿ ਅਜਿਹੇ ਕਦਮ ਚੁੱਕਣ ਦੀ ਸਿਫਾਰਿਸ਼ ਕੀਤੀ ਗਈ ਹੈ, ਜਿਵੇਂ ਫਸਲ ਖਰੀਦ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ ਉਸ ਨੂੰ ਸਮਾਨਾਂਤਰ ਬਣਾਉਣਾ, ਬੀਜ ਸਰਟੀਫਿਕੇਸ਼ਨ ਦੇ ਬੈਨ ਨੂੰ ਅਮਲ ਵਿੱਚ ਲਿਆਉਣਾ, ਜਿਹੜੇ ਕਿਸਾਨ ਫਸਲੀ ਵਿਭਿੰਨਤਾ ਨੂੰ ਉਤਸ਼ਾਹਿਤ ਕਰ ਰਹੇ ਹਨ ਉਹਨਾਂ ਨੂੰ ਵਿੱਤੀ ਸਹਾਇਤਾ ਦੇਣਾ, ਇਸ ਦੇ ਲਈ ਸਰਕਾਰੀ ਸਕੀਮਾਂ ਚਲਾਉਣ ਦੀ ਲੋੜ ਹੈ।
ਫਸਲੀ ਵਿਭਿੰਨਤਾ ਦੀਆਂ ਗੱਲਾਂ ਪਿਛਲੇ 2 ਦਹਾਕਿਆਂ ਤੋਂ ਘੱਟੋ ਘੱਟ ਹੋ ਰਹੀਆਂ ਨੇ। ਬਾਰ-ਬਾਰ ਇਸ ਦੀ ਲੋੜ ਦੇ ਉੱਪਰ ਵੀ ਗੱਲ ਕੀਤੀ ਜਾਂਦੀ ਹੈ ਕਿ ਬਹੁਤ ਜ਼ਰੂਰੀ ਹੈ, ਸਾਨੂੰ ਇਸ ਕਣਕ ਝੋਨੇ ਦੇ ਫਸਲੀ ਚੱਕਰ ਚੋਂ ਨਿਕਲਣਾ ਚਾਹੀਦਾ ਹੈ। ਖਾਸ ਕਰਕੇ ਪੰਜਾਬ ਦੇ ਲਈ ਤਾਂ ਇਸ ਨੂੰ ਬਹੁਤ ਹੀ ਜ਼ਰੂਰੀ ਮੰਨਿਆ ਜਾਂਦਾ ਹੈ, ਲੇਕਿਨ ਇਹਦੇ ਲਈ ਕੋਈ ਵੀ ਇਸ ਤਰ੍ਹਾਂ ਦੀ ਸਕੀਮ ਕੇਂਦਰ ਸਰਕਾਰ ਵੱਲੋਂ ਨਹੀਂ ਬਣਾਈ ਗਈ ਜਿਹਦੇ ਵਿੱਚ ਜੇ ਕਿਸਾਨ ਝੋਨਾ ਛੱਡ ਕੇ ਕੁਝ ਹੋਰ ਬੀਜਦੇ ਨੇ, ਉਹਨਾਂ ਨੂੰ ਕੋਈ ਵਿੱਤੀ ਸਹਾਇਤਾ ਦਿੱਤੀ ਜਾ ਸਕੇ, ਉਹਨਾਂ ਦੀ ਕਮਾਈ ਨੂੰ ਵਧਾਇਆ ਜਾ ਸਕੇ, ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਝੋਨੇ ਦੇ ਬਰਾਬਰ ਜਾਂ ਉਸ ਤੋਂ ਜ਼ਿਆਦਾ ਪੈਸਾ ਕਮਾਉਣਗੇ, ਤਾਂ ਕਿ ਵੱਧ ਤੋਂ ਵੱਧ ਕਿਸਾਨ ਝੋਨਾ ਛੱਡਣ ਵਾਸਤੇ ਉਤਸ਼ਾਹਿਤ ਹੋਣ। ਅਜਿਹੀਆਂ ਸਕੀਮਾਂ ਬਣਾਈਆਂ ਨਹੀਂ ਜਾਂਦੀਆਂ। ਸੋ ਇਸ ਕਮੇਟੀ ਵੱਲੋਂ ਇਹ ਸਿਫਾਰਿਸ਼ ਕੀਤੀ ਗਈ ਹੈ ਕਿ ਇਸ ਤਰ੍ਹਾਂ ਦੀਆਂ ਸਕੀਮਾਂ ਬਣਾਈਆਂ ਜਾਣ ਜਿਹਦੇ ਨਾਲ ਜਿਹੜੀ ਖੇਤੀ ਵਿਭਿੰਨਤਾ ਹੈ, ਫਸਲ ਦੀ ਡਾਈਵਰਸੀਫਿਕੇਸ਼ਨ ਹੈ, ਉਹਦੇ ਲਈ ਜਿਹੜੇ ਕਿਸਾਨ ਜਾ ਰਹੇ ਨੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ, ਉਹਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾ ਸਕੇ, ਤਾਂ ਕਿ ਵੱਧ ਤੋਂ ਵੱਧ ਕਿਸਾਨ ਇਸ ਡਾਈਵਰਸੀਫਿਕੇਸ਼ਨ ਦੇ ਵਿੱਚ ਹਿੱਸਾ ਲੈ ਸਕਣ। ਉਸ ਤੋਂ ਬਾਅਦ ਕੇਂਦਰ ਸਰਕਾਰ ਨੂੰ ਇੰਪੈਕਟ ਇਵੈਲੂਏਸ਼ਨ ਫਰੇਮਵਰਕ ਨੂੰ ਵਿਕਸਿਤ ਕਰਨਾ ਚਾਹੀਦਾ ਹੈ, ਜਿਸ ਨਾਲ ਫਸਲੀ ਵਿਭਿੰਨਤਾ ਵਿੱਚ ਵਿੱਤੀ ਸਹਾਇਤਾ ਦੇ ਅਸਰਾਂ ਨੂੰ ਸਮਝਿਆ ਜਾ ਸਕੇ ਤੇ ਹੋਰ ਸੂਬਿਆਂ ਦੇ ਵਿੱਚ ਉਹਨਾਂ ਨੂੰ ਕਿਵੇਂ ਲਾਗੂ ਕੀਤਾ ਜਾ ਸਕਦਾ ਹੈ, ਕਿਵੇਂ ਜਿਹੜਾ ਏਰੀਆ ਬਾਕੀ ਸੂਬਿਆਂ ਦੇ ਵਿੱਚ ਹੋਰ ਫਸਲਾਂ ਦੇ ਹੇਠ ਵਧਾਇਆ ਜਾ ਸਕਦਾ ਹੈ, ਉਸ ਨੂੰ ਉਤਸ਼ਾਹਿਤ ਕਿਵੇਂ ਕੀਤਾ ਜਾਣਾ ਹੈ। ਸੋ ਉਹਦਾ ਇੰਪੈਕਟ ਅਸੈਸਮੈਂਟ ਕਿ ਇੱਕ ਸੂਬੇ ਦੇ ਵਿੱਚ ਅਸੀਂ ਸਕੀਮ ਚਲਾਈ ਸੀ, ਫਲਾਣੀ ਫਸਲ ਦੇ ਉੱਤੇ ਇੰਨੀ ਵਿੱਤੀ ਸਹਾਇਤਾ ਦਿੱਤੀ ਸੀ, ਜਿਹਦੇ ਨਾਲ ਇੰਨਾ ਰਕਬਾ ਉਸ ਫਸਲ ਦੇ ਹੇਠ ਆ ਗਿਆ ਹੈ, ਇਹਦਾ ਇਹ ਅਸਰ ਪਿਆ ਹੈ, ਉਹ ਇੰਪੈਕਟ ਅਸੈਸਮੈਂਟ ਜਿਹੜਾ ਫਰੇਮਵਰਕ ਬਣਾਉਣ ਦੀ ਵੀ ਸਿਫਾਰਿਸ਼ ਇਸ ਕਮੇਟੀ ਵੱਲੋਂ ਕੀਤੀ ਗਈ ਹੈ। ਦੂਸਰਾ, ਉਹਨਾਂ ਨੇ ਕਿਹਾ ਹੈ ਕਿ ਜਿਹੜੀ ਪ੍ਰੋਕਿਉਰਮੈਂਟ ਹੈ, ਖਰੀਦ ਹੈ, ਉਹ ਸਮਾਨਾਂਤਰ ਹੋਣੀ ਚਾਹੀਦੀ ਹੈ, ਉਹਦੀ ਪ੍ਰਕਿਰਿਆ ਇੱਕੋ ਜਿਹੀ ਹਰ ਸੂਬੇ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਕਿਸਾਨਾਂ ਨੂੰ ਇੱਕੋ ਤਰੀਕੇ ਦੇ ਨਾਲ ਉਹਦੇ ਜਿਹੜੇ ਬੈਨੀਫਿਟ ਨੇ ਉਹ ਮਿਲ ਸਕਣ। ਸਾਂਝੀ ਨੈਸ਼ਨਲ ਪਾਲਿਸੀ ਬਣਾਈ ਜਾਣੀ ਚਾਹੀਦੀ ਹੈ, ਜਿਸ ਨਾਲ ਖੇਤੀ ਰਹਿੰਦ ਖੂੰਹਦ ਨੂੰ ਬਾਇਓ ਐਨਰਜੀ ਜਨਰੇਸ਼ਨ ਦੇ ਵਿੱਚ ਕਿਵੇਂ ਵਰਤਿਆ ਜਾ ਸਕੇ, ਇਸ ਤੇ ਕੰਮ ਹੋਣਾ ਚਾਹੀਦਾ ਹੈ। ਸੋ ਪਰਾਲੀ ਤੋਂ ਬਿਜਲੀ ਜਾਂ ਹੋਰ ਐਨਰਜੀ ਬਣਾਉਣ ਦੀ ਜਿਹੜੀ ਸਕੀਮ ਹੈ, ਉਹਦੇ ਲਈ ਇੱਕ ਨੈਸ਼ਨਲ ਪਾਲਿਸੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਇਸ ਤਰੀਕੇ ਦੇ ਕਰਮਾਂ ਨੂੰ ਉਤਸ਼ਾਹ ਦਿੱਤਾ ਜਾ ਸਕੇ, ਸਨਅਤ ਨੂੰ ਉਤਸ਼ਾਹ ਦਿੱਤਾ ਜਾ ਸਕੇ, ਜਿਹਦੇ ਨਾਲ ਪਰਾਲੀ ਤੋਂ ਬਾਇਓ ਐਨਰਜੀ ਜਨਰੇਸ਼ਨ ਦੇ ਵੱਲ ਕਦਮ ਜਿਹੜੇ ਨੇ ਉਹ ਚੱਕੇ ਜਾ ਸਕਣ। ਇਸ ਦੇ ਉੱਤੇ ਵੀ ਸਿਫਾਰਿਸ਼ ਕੀਤੀ ਗਈ ਹੈ। ਵੱਖ-ਵੱਖ ਮੰਤਰਾਲਿਆਂ ਦੇ ਵਿੱਚ ਤਾਲਮੇਲ ਹੋਣਾ ਚਾਹੀਦਾ ਹੈ, ਜਿਵੇਂ ਖੇਤੀਬਾੜੀ ਮੰਤਰਾਲਿਆ ਹੈ, ਨਿਊ ਐਂਡ ਰੀਨਿਊਏਬਲ ਐਨਰਜੀ ਹੈ, ਪੈਟਰੋਲੀਅਮ ਐਂਡ ਨੈਚੁਰਲ ਗੈਸ ਹੈ, ਸਿਹਤ ਅਤੇ ਵਾਤਾਵਰਨ, ਇਹਨਾਂ ਸਾਰੇ ਮੰਤਰਾਲਿਆਂ ਦੇ ਵਿੱਚ ਆਪਸ ਦੇ ਵਿੱਚ ਤਾਲਮੇਲ ਹੋਣਾ ਚਾਹੀਦਾ ਹੈ, ਜਿਸ ਨਾਲ ਨਵੀਆਂ ਤਕਨੀਕਾਂ ਜਿਵੇਂ ਕਿ ਬਾਇਓ ਐਥੇਨੋਲ ਹੈ, ਕੰਪਰੈਸਡ ਬਾਇਓਗੈਸ ਹੈ ਜਾਂ ਬਾਇਓਮਾਸ ਪੈਲੇਟਸ ਨੇ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ।
ਇਹ ਸਾਰੀਆਂ ਸਿਫਾਰਸ਼ਾਂ ਨੇ ਇਸ ਕਮੇਟੀ ਨੇ, parliametarycommittee ਜਾਂ ਸੰਸਦੀ ਕਮੇਟੀ ਜਿਸ ਨੂੰ ਕਿਹਾ ਜਾਂਦਾ ਹੈ, ਉਸ ਵੱਲੋਂ ਰਾਜ ਸਭਾ ਦੇ ਵਿੱਚ ਟੇਬਲ ਕੀਤੀਆਂ ਗਈਆਂ ਨੇ, ਰੱਖੀਆਂ ਗਈਆਂ ਨੇ, ਵੱਖ-ਵੱਖ ਸੁਝਾਅ ਦਿੱਤੇ ਗਏ ਨੇ ਜਿਹਦੇ ਨਾਲ ਪਰਾਲੀ ਸਾੜਨ ਦੀ ਜੋ ਸਮੱਸਿਆ ਹੈ, ਇੱਕ ਨੇਸ਼ਨ ਵਾਈਡ ਸਮੱਸਿਆ ਬਣ ਚੁੱਕੀ ਹੈ, ਇਸ ਦੇ ਉੱਪਰ ਕਾਬੂ ਪਾਇਆ ਜਾ ਸਕੇ, ਇਸ ਦਾ ਹੱਲ ਕੱਢਿਆ ਜਾ ਸਕੇ। ਇਸ ਸਾਲ ਪਰਾਲੀ ਸਾੜਨ ਦੇ ਵਿੱਚ ਕਾਫੀ ਪਹਿਲਾਂ ਹੀ ਕਮੀ ਆਈ ਹੈ। 15 ਸਤੰਬਰ ਤੋਂ ਲੈ ਕੇ 30 ਨਵੰਬਰ 2024 ਦੇ ਵਿੱਚ ਜਿਹੜੇ ਕੇਸ ਸਾਹਮਣੇ ਆਏ ਨੇ, ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ ਨੇ, ਪੰਜਾਬ ਦੇ ਵਿੱਚ 10,909, ਹਰਿਆਣੇ ਦੇ ਵਿੱਚ 1406, ਉੱਤਰ ਪ੍ਰਦੇਸ਼ ਦੇ ਵਿੱਚ 6142, ਦਿੱਲੀ ਦੇ ਵਿੱਚ 13, ਰਾਜਸਥਾਨ ਦੇ ਵਿੱਚ 2772 ਅਤੇ ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ 16,360 ਮਾਮਲੇ ਪਰਾਲੀ ਸਾੜਨ ਦੇ ਪਿਛਲੇ ਸਾਲ 2024 ਦੇ ਵਿੱਚ ਸਾਹਮਣੇ ਆਏ ਨੇ। 2023 ਦੇ ਨਾਲੋਂ ਇਹ 34% ਘੱਟ ਨੇ ਤੇ ਜੇ ਤੁਸੀਂ 2021 ਦੇ ਨਾਲ ਇਹਨਾਂ ਦਾ ਮੁਕਾਬਲਾ ਕਰਕੇ ਦੇਖੋ, ਤੁਲਨਾ ਕਰੋ, ਤਾਂ 59% ਘੱਟ ਨੇ, ਕਮੀ ਆਈ ਹੈ। ਹਰ ਸਾਲ ਲਗਾਤਾਰ ਕਮੀ ਆਉਂਦੀ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਸਰਕਾਰਾਂ ਵੱਲੋਂ ਜੋ ਇਨੀਸ਼ੀਏਟਿਵ ਚਲਾਏ ਗਏ ਨੇ ਉਹਨਾਂ ਦਾ ਵੀ ਰੋਲ ਹੈ। ਇੱਕ ਪਾਸੇ ਜੁਰਮਾਨੇ ਲਗਾਏ ਜਾ ਰਹੇ ਹਨ, ਲਾਲ ਐਂਟਰੀ ਕੀਤੀ ਜਾ ਰਹੀ ਹੈ ਫਰਦ ਦੇ ਵਿੱਚ ਉਹਨਾਂ ਕਿਸਾਨਾਂ ਦੀ ਜਿਹੜੇ ਇਹ ਪਰਾਲੀ ਨੂੰ ਸਾੜਦੇ ਨੇ, ਅੱਗ ਲਾਉਂਦੇ ਨੇ। ਲੇਕਿਨ ਦੂਜੇ ਪਾਸੇ ਇਹ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਸੰਸਦੀ ਕਮੇਟੀ ਨੇ ਪਰਾਲੀ ਦੇ ਉੱਤੇ ਵੀ ਪੈਸੇ ਦੇਣ ਦੀ ਸਿਫਾਰਿਸ਼ ਕੀਤੀ ਹੋਵੇ। ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਟਾਈਮ ਤੇ ਬਾਰ-ਬਾਰ ਕੇਂਦਰ ਸਰਕਾਰ ਤੋਂ ਵਿੱਤੀ ਸਹਾਇਤਾ ਮੰਗੀ ਗਈ ਹੈ ਕਿ ਕਿਸਾਨਾਂ ਨੂੰ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣਾ ਚਾਹੀਦਾ ਹੈ ਤਾਂ ਕਿ ਉਹ ਪਰਾਲੀ ਨੂੰ ਅੱਗ ਨਾ ਲਾਉਣ, ਲੇਕਿਨ ਹਜੇ ਤੱਕ ਕੇਂਦਰ ਸਰਕਾਰ ਵੱਲੋਂ ਇਸ ਦੇ ਉੱਪਰ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਹੁਣ ਵੀ ਕਮੇਟੀ ਦੀਆਂ ਸਿਫਾਰਸ਼ਾਂ ਤਾਂ ਆ ਗਈਆਂ ਨੇ, ਪਰ ਇਹ ਲੀਗਲੀ ਬਾਈਂਡਿੰਗ ਨਹੀਂ ਹਨ, ਇਹ ਸਰਕਾਰ ਦੇ ਉੱਪਰ ਲਾਗੂ ਨਹੀਂ ਹੁੰਦੀਆਂ ਕਿ ਹਾਂ ਉਹਨਾਂ ਨੂੰ ਮੰਨਣਾ ਹੀ ਮੰਨਣਾ ਹੈ। ਇਹ ਸਿਰਫ ਸਿਫਾਰਸ਼ਾਂ ਨੇ। ਕੇਂਦਰ ਸਰਕਾਰ ਦੇ ਉੱਪਰ ਹੈ ਕਿ ਉਹ ਇਹਨਾਂ ਨੂੰ ਮੰਨਦੀ ਹੈ ਜਾਂ ਨਹੀਂ ਮੰਨਦੀ ਹੈ। ਇਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਦੇ ਵਿੱਚ ਵੀ ਇੱਕ ਸੰਸਦੀ ਕਮੇਟੀ ਬਣੀ ਸੀ, ਜਿਸ ਨੇ ਜਿਹੜਾ MSP ਨੂੰ ਕਾਨੂੰਨੀ ਗਰੰਟੀ ਦੇਣ ਦੀ ਸਿਫਾਰਿਸ਼ ਕੀਤੀ ਸੀ, ਲੇਕਿਨ ਉਹ ਸਿਫਾਰਸ਼ਾਂ ਵੀ ਉਵੇਂ ਦੀਆਂ ਉਵੇਂ ਹੀ ਪਈਆਂ ਨੇ, ਉਹ ਹਜੇ ਲਾਗੂ ਨਹੀਂ ਕੀਤੀਆਂ ਗਈਆਂ। ਕਿਸਾਨ ਅੰਦੋਲਨ ਹੋ ਰਿਹਾ ਹੈ, ਉਹ ਵੀ MSP ਦੀ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਹੀ ਹੋ ਰਿਹਾ ਹੈ, ਲੇਕਿਨ ਜਿਹੜੀ ਕਿਸਾਨੀ ਜਥੇਬੰਦੀਆਂ ਦੇ ਵਿੱਚ ਆਪਸੀ ਫੁੱਟ ਹੈ, ਆਪਣੇ ਆਪ ਨੂੰ ਬਾਕੀਆਂ ਨਾਲੋਂ ਵੱਡਾ ਲੀਡਰ ਦਿਖਾਉਣ ਦਾ ਜਿਹੜਾ ਉਹਨਾਂ ਦੇ ਵਿੱਚ ਚਸਕਾ ਹੈ, ਉਸ ਨੇ ਇਸ ਅੰਦੋਲਨ ਨੂੰ ਬਹੁਤ ਕਮਜ਼ੋਰ ਕਰ ਦਿੱਤਾ ਹੈ। ਅੱਜ ਵੀ ਖਨੌਰੀ ਬਾਰਡਰ ਤੇ ਡੱਲੇਵਾਲ ਵੱਲੋਂ ਇੱਕ ਮਹਾਪੰਚਾਇਤ ਸੱਦੀ ਗਈ ਹੈ, ਜਿਸ ਨੂੰ ਉਹਨਾਂ ਨੇ ਸੰਬੋਧਨ ਕਰਨਾ ਹੈ। ਉਧਰ ਸੰਯੁਕਤ ਕਿਸਾਨ ਮੋਰਚਾ ਤੇ ਸ਼ੰਭੂ ਬਾਰਡਰ ਤੇ ਜਿਹੜੇ ਸਰਵਣ ਸਿੰਘ ਪੰਧੇਰ ਨੇ, ਉਹ ਇਕੱਠੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰ ਰਹੇ ਨੇ ਕਿ ਏਕਾ ਕਿਵੇਂ ਕੀਤਾ ਜਾ ਸਕੇ। ਲੇਕਿਨ ਸ਼ੰਭੂ ਤੇ ਖਨੌਰੀ ਮੋਰਚਾ ਜਿਹੜਾ ਪਹਿਲਾਂ ਦੋਵੇਂ ਇਕੱਠੇ ਸੀ, ਇਹਨਾਂ ਦੇ ਵਿੱਚ ਹੀ ਇਸ ਚੀਜ਼ ਨੂੰ ਲੈ ਕੇ ਆਪਸੀ ਪਾੜ ਪੈ ਗਿਆ ਹੈ, ਤਾਂ ਏਕਾ ਕਿਵੇਂ ਹੋਣਾ ਹੈ?
ਜਦੋਂ ਮੰਗਾਂ ਤੁਹਾਡੀਆਂ ਇੱਕ ਨੇ ਲੇਕਿਨ ਤੁਹਾਡਾ ਆਪਸ ਦੇ ਵਿੱਚ ਏਕਾ ਨਹੀਂ ਹੈ, ਤਾਂ ਫਿਰ ਕਿੰਨੀਆਂ ਹੀ ਸੰਸਦੀ ਕਮੇਟੀਆਂ ਤੁਹਾਡੇ ਹੱਕ ਦੇ ਵਿੱਚ ਗੱਲਾਂ ਕਰੀ ਜਾਣ, ਤੁਹਾਡੇ ਹੱਕ ਦੇ ਵਿੱਚ ਸਿਫਾਰਸ਼ਾਂ ਕਰੀ ਜਾਣ, ਤੁਸੀਂ ਕੇਂਦਰ ਸਰਕਾਰ ਨੂੰ ਕਦੇ ਵੀ ਉਸ ਦੇ ਲਈ ਮਜਬੂਰ ਨਹੀਂ ਕਰ ਸਕਦੇ ਕਿ ਉਹ ਤੁਹਾਡੀ ਗੱਲ ਸੁਣ ਕੇ ਤੁਹਾਡੇ ਹੱਕ ਦੇ ਵਿੱਚ ਕੋਈ ਫੈਸਲਾ ਲਵੇ। ਇਹੀ ਸਾਡੇ ਸਾਰਿਆਂ ਦੇ ਸਾਹਮਣੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਅਸੀਂ ਦੇਖ ਰਹੇ ਹਾਂ ਕਿ ਕਿਸਾਨ ਜਥੇਬੰਦੀਆਂ ਆਪਣੇ ਨਿੱਜੀ ਹਿੱਤਾਂ ਕਰਕੇ ਕਿਸਾਨਾਂ ਦੇ ਵੱਡੇ ਹਿੱਤ ਨੂੰ ਖੋਰਾ ਲਾ ਰਹੀਆਂ ਨੇ। ਉਹਨਾਂ ਕਹਿ ਇਹ ਰਹੀਆਂ ਨੇ ਕਿ ਅਸੀਂ ਲੜਾਈ ਕਿਸਾਨਾਂ ਦੀ ਲੜ ਰਹੇ ਹਾਂ, ਲੇਕਿਨ ਲੜਾਈ ਉਹ ਆਪਸੀ ਹਉਮੈ ਦੀ, ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਲੜ ਰਹੇ ਨੇ, ਜਿਹਦੇ ਵਿੱਚ ਕਿਸਾਨਾਂ ਦੇ ਜਿਹੜੇ ਇਸ਼ੂਜ਼ ਨੇ ਉਹ ਕਿਤੇ ਬੈਕ ਸੀਟ ਤੇ ਆ ਜਾਂਦੇ ਨੇ। ਹੁਣ ਵੀ ਜੇ ਕੋਈ ਹੋਰ ਇਹਨਾਂ ਦੀ ਜਗ੍ਹਾ ਹੁੰਦਾ ਤਾਂ ਇਹਨਾਂ ਸੰਸਦੀ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਇੱਕ ਬਹੁਤ ਵੱਡਾ ਮੁੱਦਾ ਬਣਾਇਆ ਜਾ ਸਕਦਾ ਸੀ ਕਿ ਦੇਖੋ, ਸੰਸਦੀ ਕਮੇਟੀ ਨੇ ਇੱਕ ਪਾਸੇ ਤਾਂ ਫਸਲਾਂ ਦੀ MSP ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਕਿਹਾ ਹੈ, ਦੂਜੀ ਇੱਕ ਹੋਰ ਸੰਸਦੀ ਕਮੇਟੀ ਨੇ ਪਰਾਲੀ ਦੇ ਉੱਤੇ ਵੀ MSP ਵਾਂਗੂ ਭਾਅ ਤੈਅ ਕਰਨ ਨੂੰ ਕਿਹਾ ਹੈ, ਲੇਕਿਨ ਸਰਕਾਰ ਸਾਡੀ ਗੱਲ ਨਹੀਂ ਸੁਣ ਰਹੀ। ਲੇਕਿਨ ਇਹ ਸਿਫਾਰਸ਼ਾਂ ਆਉਣ ਦੇ ਬਾਵਜੂਦ ਵੀ ਕਿਸਾਨ ਅਲੱਗ-ਅਲੱਗ ਨੇ, ਆਪਸ ਵਿੱਚ ਲੜ ਰਹੇ ਨੇ, ਸਰਕਾਰਾਂ ਨਾਲ ਲੜਦੇ ਦਿਖਾਈ ਨਹੀਂ ਦੇ ਰਹੇ ਉਸ ਤਰੀਕੇ ਨਾਲ ਜਿਵੇਂ ਉਹਨਾਂ ਨੂੰ ਲੜਨਾ ਚਾਹੀਦਾ ਹੈ। ਕੱਲ੍ਹ ਹੀ ਰਾਜ ਸਭਾ ਦੇ ਵਿੱਚ ਕਿਸਾਨੀ ਕਰਜ਼ੇ ਦੇ ਉੱਤੇ ਵੀ ਗੱਲਬਾਤ ਹੋਈ। ਇਹ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ 2 ਲੱਖ ਤੋਂ ਵੱਧ ਦਾ ਕਰਜ਼ਾ ਹੈ, ਜੋ ਕਿ ਪੂਰੇ ਦੇਸ਼ ਦੇ ਵਿੱਚ ਤੀਜੇ ਨੰਬਰ ਤੇ ਸਭ ਤੋਂ ਜ਼ਿਆਦਾ ਕਰਜ਼ਾ ਕਿਸੇ ਵੀ ਜੇ ਪਰਿਵਾਰਾਂ ਦੇ ਉੱਤੇ ਹੈ ਤਾਂ ਉਹ ਪੰਜਾਬ ਵਿੱਚ ਹੈ। ਪੰਜਾਬ ਸਰਕਾਰ ਵੀ ਕਰਜ਼ੇ ਦੇ ਬੋਝ ਥੱਲੇ ਦੱਬੀ ਹੋਈ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਉਧਰ ਜੇ ਇਸ ਤਰ੍ਹਾਂ ਦੀਆਂ ਸਿਫਾਰਸ਼ਾਂ ਸੰਸਦੀ ਕਮੇਟੀਆਂ ਕਰ ਰਹੀਆਂ ਨੇ, ਤਾਂ ਉਹਨਾਂ ਨੂੰ ਆਪਣੇ ਫਾਇਦੇ ਵਾਸਤੇ ਵਰਤਣ ਦੇ ਲਈ ਇੱਕ ਅੰਦੋਲਨ ਖੜ੍ਹਾ ਕਰਨ ਦੀ ਲੋੜ ਹੈ, ਜੋ ਕਿ ਉਸ ਤਰੀਕੇ ਨਾਲ, ਯੋਜਨਾਬੱਧ ਤਰੀਕੇ ਨਾਲ ਸਾਡੀਆਂ ਕਿਸਾਨ ਜਥੇਬੰਦੀਆਂ ਤੇ ਕਿਸਾਨ ਲੀਡਰਾਂ ਵੱਲੋਂ ਨਹੀਂ ਕੀਤਾ ਜਾ ਰਿਹਾ, ਬਲਕਿ ਉਹ ਆਪਸ ਦੇ ਵਿੱਚ ਲੜਾਈ ਲੜਦੇ ਹੀ ਦਿਖਾਈ ਦੇ ਰਹੇ ਨੇ। ਹੁਣ ਵੀ, ਅੱਜ ਵੀ ਏਕੇ ਦੀ ਕੋਈ ਸੰਭਾਵਨਾ ਨਹੀਂ ਹੈ। ਵੱਖ-ਵੱਖ ਪ੍ਰੋਗਰਾਮ ਦੇ ਕੇ ਇਹ ਜਥੇਬੰਦੀਆਂ ਆਪਣੀ ਐਡਵਾਂਟੇਜ ਨੂੰ ਪਿੱਛੇ ਧੱਕ ਰਹੀਆਂ ਨੇ, ਆਪਸ ਦੇ ਵਿੱਚ ਲੜਾਈ ਕਰਕੇ ਇੱਕ ਦੂਜੇ ਦੇ ਪੈਰਲਲ ਪ੍ਰੋਗਰਾਮ ਦੇ ਰਹੀਆਂ ਨੇ, ਜਦੋਂ ਕਿ ਲੋੜ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਇਸ parliametarycommittee ਦੇ, ਸੰਸਦੀ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਹੋਰ ਉੱਚੇ ਪੱਧਰ ਦੇ ਉੱਤੇ ਚੱਕਣ ਦੀ, ਤਾਂ ਕਿ ਸਰਕਾਰ ਨੂੰ ਮਜਬੂਰ ਕੀਤਾ ਜਾ ਸਕੇ ਕਿ ਉਹ ਇਹਨਾਂ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਮੰਨੇ। ਲੇਕਿਨ ਸਾਡੇ ਕਿਸਾਨ ਲੀਡਰ ਜਿਹੜੇ ਨੇ, ਉਹ ਸ਼ਾਇਦ ਉਸ ਕੱਦ ਦੇ ਲੀਡਰ ਨਹੀਂ ਹਨ ਜੋ ਕਿ ਇਹਨਾਂ ਚੀਜ਼ਾਂ ਨੂੰ ਸਮਝਣ ਤੇ ਉਸ ਦੇ ਉੱਪਰ ਇਕੱਠੇ ਹੋ ਕੇ ਕੰਮ ਕਰਨ। ਉਹ ਹਜੇ ਵੀ ਆਪਣੀ ਨਿੱਜੀ ਸਫਾਰਤਾਂ ਦੀ ਲੜਾਈ ਦੇ ਵਿੱਚ ਹੀ ਰੁੱਝੇ ਹੋਏ ਨੇ, ਵਿਅਸਤ ਨੇ। ਦੇਖਦੇ ਹਾਂ ਇਹ ਮੀਟਿੰਗ ਜੋ ਅੱਜ ਹੋਣ ਜਾ ਰਹੀ ਹੈ, ਉਹਦਾ ਕੀ ਹੱਲ ਨਿਕਲੇਗਾ, ਉਹਦੇ ਵਿੱਚੋਂ ਕੀ ਏਕਤਾ ਦੀ ਕੋਈ ਗੱਲ ਬਾਹਰ ਆਏਗੀ ਜਾਂ ਫਿਰ ਆਪਸ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਹੋਏਗੀ, ਵੱਖ-ਵੱਖ ਪ੍ਰੋਗਰਾਮ ਦਿੱਤੇ ਜਾਣਗੇ ਜਿਵੇਂ ਕਿ ਹੁਣ ਤੱਕ ਦਿੱਤੇ ਜਾਂਦੇ ਆ ਰਹੇ ਨੇ। ਤੇ 14 ਦੀ ਮੀਟਿੰਗ ਤੋਂ ਪਹਿਲਾਂ ਕੋਈ ਏਕਾ ਨਾ ਦਿਖਾ ਸਕਣਾ, ਇਹ ਵੀ ਕਿਸਾਨ ਜਥੇਬੰਦੀਆਂ ਦੇ ਲਈ ਇੱਕ ਮਾਰੂ ਜਾਂ ਨੀਤੀ ਦੇ ਤੌਰ ਤੇ ਹੀ ਕੰਮ ਕਰੇਗਾ। ਜਦੋਂ ਤੁਸੀਂ ਇਕੱਠੇ ਨਹੀਂ ਹੋ ਤਾਂ ਤੁਸੀਂ ਕੇਂਦਰ ਸਰਕਾਰ ਨੂੰ ਵੀ ਇੱਕ ਬਹਾਨਾ ਦੇ ਦਿੰਦੇ ਹੋ ਕਿ ਉਹ ਬਚ ਕੇ ਸਾਫ਼ ਨਿਕਲ ਜਾਵੇ। ਗੱਲਬਾਤ ਦੇ ਦੌਰਾਨ ਇਹ ਕਹੇ ਕਿ ਦੇਖੋ, ਸਾਨੂੰ ਤਾਂ ਜਦੋਂ ਤੱਕ ਤੁਹਾਡਾ ਆਪਸ ਦੇ ਵਿੱਚ ਏਕਾ ਨਹੀਂ ਹੁੰਦਾ, ਅਸੀਂ ਫੈਸਲਾ ਲੈਣ ਦੇ ਵਿੱਚ ਅਸਮਰੱਥ ਹਾਂ। ਪਹਿਲਾਂ ਇਕੱਠੇ ਹੋ ਕੇ ਆਓ, ਫੇਰ ਹੀ ਕੋਈ ਗੱਲਬਾਤ ਕੀਤੀ ਜਾ ਸਕਦੀ ਹੈ। ਇਹ ਵੀ ਪਰਸੋਂ ਨੂੰ 14 ਤਰੀਕ ਨੂੰ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਕੇਂਦਰ ਸਰਕਾਰ ਆਪਣੀ ਗੱਲਬਾਤ ਦੇ ਵਿੱਚ ਕੀ ਰੁਖ ਇਖਤਿਆਰ ਕਰਦੀ ਹੈ। ਉਮੀਦ ਕਰਦੇ ਹਾਂ ਕਿ ਸ਼ਾਇਦ ਕੋਈ ਕਾਮਨ ਸੈਂਸ ਪ੍ਰਵੇਲ ਕਰੇ, ਇਹ ਲੀਡਰ ਇਕੱਠੇ ਹੋਣ ਤੇ ਇਕੱਠੇ ਬਹਿ ਕੇ ਇੱਕ ਪਲੇਟਫਾਰਮ ਤੇ ਕੇਂਦਰ ਸਰਕਾਰ ਨਾਲ ਗੱਲ ਕਰਨ, ਤਾਂ ਕਿ ਕਿਸਾਨੀ ਦੀਆਂ ਸਮੱਸਿਆਵਾਂ ਦਾ ਕੋਈ ਸਥਾਈ ਹੱਲ ਕੱਢਿਆ ਜਾ ਸਕੇ। ਇਸੇ ਉਮੀਦ ਦੇ ਨਾਲ ਵਿਦਾ ਲੈਂਦੇ ਹਾਂ। ਧੰਨਵਾਦ।